ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਕਾਫੀ ਦੇਰ ਤੋਂ ਕਨਸੋਆਂ ਚੱਲ ਰਹੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਕਿ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਅਹੁਦੇ ਤੋਂ ਜਿਹੜਾ ਹੈ ਮੁੱਖ ਮੰਤਰੀ ਬਦਲਿਆ ਜਾਵੇਗਾ। ਯਾਨੀ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਕਾਂਗਰਸ ਵੱਲੋਂ ਜਿਹੜੇ ਨੇ ਕੈਪਟਨ ਅਮਰਿੰਦਰ ਸਿੰਘ ਸੀਗੇ ਤੇ ਉਸ ਤੋਂ ਬਾਅਦ ਜਿਹੜੇ ਨੇ ਇੱਕ ਸੌ ਗਿਆਰਾਂ ਦਿਨਾਂ ਲਈ ਚਰਨਜੀਤ ਚੰਨੀ ਨੂੰ ਲਗਾ ਦਿੱਤਾ ਗਿਆ ਸੀ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਿਛਲੇ ਦਿਨ ਜੇਰੇ ਇਲਾਜ ਲਈ ਹਸਪੀਟਲ ਦੇ ਵਿੱਚ ਸੀਗੇ ਤਾਂ ਉਦੋਂ ਕਾਫੀ ਕਨਸੋਆਂ ਚੱਲਦੀਆਂ ਵੀ ਨਜ਼ਰ ਆਈਆਂ। ਦੂਸਰੇ ਪਾਸੇ ਜੇਕਰ ਗੱਲ ਕਰੀਏ, ਜਿੱਥੇ Raj Sabha ਦੀ ਸੀਟ ਖਾਲੀ ਹੈ, Raj Sabha ਦੀ ਸੀਟ ਤੇ ਭੇਜਣ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਜਿਹੜੀ ਹੈ ਚਰਚਾ ਛਿੜੀ ਹੋਈ ਹੈ, ਕਿਉਂਕਿ ਕੁਝ ਦਿਨ ਪਹਿਲਾਂ ਹੀ ਜਿਹੜੇ ਸੰਜੀਵ ਅਰੋੜਾ ਨੇ ਲੁਧਿਆਣਾ ਤੋਂ ਉਮੀਦਵਾਰ ਨੇ, ਉਹਨਾਂ ਨੇ Raj Sabha ਦੀ ਸੀਟ ਖਾਲੀ ਕਰ ਦਿੱਤੀ ਹੈ ਤੇ ਉਸ ਤੋਂ ਬਾਅਦ Raj Sabha ਦੇ ਵਿੱਚ ਕੌਣ ਜਾਏਗਾ, ਵੱਡਾ ਮੁੱਦਾ, ਵੱਡੀ ਬਗਾਵਤ ਆਮ ਆਦਮੀ ਪਾਰਟੀ ਦੇ ਵਿੱਚ ਖੜੀ ਹੋ ਗਈ ਹੈ। ਜੇਕਰ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਤਾਂ ਕਾਫੀ ਜੇ ਪਹਿਲਾਂ ਵੀ ਉਹ ਅਫਵਾਹਾਂ ਵਿੱਚ ਉੱਡਦੀਆਂ ਨਜ਼ਰ ਆਈਆਂ ਤੇ ਇਸ ਤੋਂ ਬਾਅਦ ਹੁਣ ਫਿਰ ਇਹੀ ਕਨਸੋਆਂ ਦੁਬਾਰਾ ਫਿਰ ਚੱਲਣ ਲੱਗ ਪਈਆਂ ਨੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਹਿਲਾਂ ਵੀ ਜਦੋਂ ਜੇਰੇ ਇਲਾਜ ਲਈ ਹਸਪੀਟਲ ਦੇ ਵਿੱਚ ਗਏ ਸੀ, ਜਦੋਂ ਉਹਨਾਂ ਨੂੰ ਛੁੱਟੀ ਮਿਲੀ ਤਾਂ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਕਿਹਾ ਕਿ ਇਹ ਅਫਵਾਹਾਂ ਆਮ ਨਿੱਜੀ ਚੈਨਲ ਉਡਾ ਰਹੇ ਨੇ, ਇਹਨਾਂ ਵੱਲੋਂ ਇਹ ਜਿਹੜੀਆਂ ਅਫਵਾਹਾਂ ਨੇ ਬੰਦ ਕੀਤੀਆਂ ਜਾਣ, ਕਿਉਂਕਿ ਮੈਂ ਹੀ ਪੰਜਾਬ ਦਾ ਮੁੱਖ ਮੰਤਰੀ ਹਾਂ ਤੇ ਮੈਂ ਹੀ ਦੋ ਹਜ਼ਾਰ ਸਤਾਈ ਦਾ ਚਿਹਰਾ ਰਵਾਂਗਾ। ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਹੀਂ ਜਾਂਦੇ ਤਾਂ ਕੀ ਫਿਰ ਅਰਵਿੰਦ ਕੇਜਰੀਵਾਲ ਜਾਣਗੇ ਜਾਂ ਫਿਰ ਮਨੀਸ਼ ਸਿਸੋਦੀਆ ਦੀ ਗੱਲ ਕਰ ਲਈਏ, ਆਖਰਕਾਰ Raj Sabha ਦੇ ਵਿੱਚ ਕੌਣ ਜਾਵੇਗਾ? ਦੂਸਰੇ ਪਾਸੇ ਜਿੱਥੇ ਵੱਡੀਆਂ ਕਨਸੋਆਂ ਛਿੜੀਆਂ ਹੋਈਆਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਕਿਉਂਕਿ ਜੇਕਰ ਜ਼ੀਰੋ ਗਰਾਊਂਡ ਲੈਵਲ ਦੀ ਰਿਪੋਰਟ ਚੈੱਕ ਕੀਤੀ ਜਾਵੇ ਤਾਂ ਭਗਵੰਤ ਮਾਨ ਦੀ ਲੋਕਪ੍ਰਿਯ ਹਮੇਸ਼ਾ ਹੀ ਦਿਨ ਬ ਦਿਨ ਘਟਦੀ ਨਜ਼ਰ ਆ ਰਹੀ ਹੈ। ਦੂਸਰੇ ਪਾਸੇ ਜੇਕਰ ਗੱਲ ਕਰੀਏ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਲੋਕਪ੍ਰਿਯ ਨਹੀਂ ਹੈਗੀ ਤਾਂ ਆਖਰਕਾਰ ਉਹਨਾਂ ਨੂੰ ਸੀਟ ਛੱਡਣ ਵਾਸਤੇ ਮਜਬੂਰ ਕਰ ਰਹੀ ਹੈ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ। ਹੁਣ ਸਭ ਤੋਂ ਵੱਡੀ ਚਰਚਾ ਇਹ ਵੀ ਛਿੜੀ ਹੈ ਕਿ ਜਿਹੜੇ ਨੇ ਕਿਸਾਨ ਆਗੂਆਂ ਵੱਲੋਂ ਵੀ ਇੱਕ Raj Sabha ਦੇ ਵਿੱਚ ਉਹਨਾਂ ਦਾ ਆਪਣਾ ਇੱਕ ਮੈਂਬਰ ਜਾਵੇਗਾ ਜੋ ਐਮਐਸਪੀ ਨੂੰ ਲੈ ਕੇ ਉੱਥੇ ਮੁੱਦੇ ਰੱਖ ਸਕੇ, ਕਿਉਂਕਿ ਹਮੇਸ਼ਾ ਹੀ ਕਿਸਾਨ ਆਗੂ ਆਮ ਆਦਮੀ ਪਾਰਟੀ ਦੇ ਵੀ ਖਿਲਾਫ ਨਜ਼ਰ ਆਏ ਨੇ, ਕਿਉਂਕਿ ਕਿਸਾਨਾਂ ਨੇ ਰੱਜ ਕੇ ਵਿਰੋਧ ਕੀਤਾ, ਕਿਸਾਨ ਭੜਕੇ ਹੋਏ ਨੇ। ਨਾ ਹੀ ਹੁਣ ਜਿੱਥੇ ਹੜ੍ਹ ਪ੍ਰਭਾਵਿਤ ਟਾਈਮ ਵੀ ਜਿਹੜਾ ਹੈ ਆਮ ਆਦਮੀ ਪਾਰਟੀ ਵੱਲੋਂ ਲੰਮੀ ਮਦਦ ਨਹੀਂ ਕੀਤੀ ਗਈ। ਦੂਸਰੇ ਪਾਸੇ ਜੇਕਰ ਗੱਲ ਕਰੀਏ, ਜਿੱਥੇ ਪੰਜਾਬ ਦੇ ਵਿੱਚ ਜਿਹੜੀਆਂ ਨਿੱਜੀ ਦਿੱਲੀ ਤੋਂ ਲਿਆ ਕੇ ਜਿਹੜੀਆਂ ਨੇ ਰਣਨੀਤੀਆਂ ਛੱਡ ਦਿੱਤੀਆਂ ਜਾਂਦੀਆਂ ਨੇ, ਉਹਨਾਂ ਰਣਨੀਤੀਆਂ ਤੇ ਵੀ ਕਿਸਾਨ ਜਿਹੜੇ ਨੇ ਆਖਰ ਭੜਕਦੇ ਹੀ ਨਜ਼ਰ ਆਉਂਦੇ ਨੇ। ਤਾਂ ਯਾਨੀ ਕਿ ਸਾਰਾ ਤਾਮਝਾਮ ਹੁਣ ਆਮ ਆਦਮੀ ਪਾਰਟੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਝੋਕ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਦੋ ਹਜ਼ਾਰ ਸਤਾਈ ਦੇ ਵਿੱਚ ਚਿਹਰਾ ਹੋ ਸਕਦਾ ਹੈ ਜਾਂ ਨਹੀਂ ਹੋ ਸਕਦਾ। ਵੱਡੀਆਂ ਅੰਦਰੋਂ ਅੰਦਰ ਕਨਸੋਆਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ। ਇੱਕ ਪਾਸੇ ਜੇਕਰ ਹਾਈ ਕਮਾਂਡ ਦੀ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੇ ਪਿਛਲੇ ਦਿਨੀ ਇਹ ਕਲੀਅਰ ਕੀਤਾ ਕਿ ਮੈਨੂੰ Raj Sabha 'ਚ ਜਾਣ ਦਾ ਕੋਈ ਇੰਟਰਸਟ ਨਹੀਂ ਹੈਗਾਗਾ, ਮੈਂ Raj Sabha 'ਚ ਕੌਣ ਕਿਉਂ ਜਾਵਾਂ, ਕਿਸ ਤਰ੍ਹਾਂ ਜਾਵਾਂ, ਤਾਂ ਉਹ ਉੱਥੋਂ ਰਫਾ ਦਫਾ ਗੱਲ ਕਰਦੇ ਸਾਹਮਣੇ ਆਏ। ਦੂਸਰੇ ਪਾਸੇ ਮਨੀਸ਼ ਸਿਸੋਦੀਆ ਵੀ ਕੋਈ ਐਡਾ ਖਾਸ ਨਾਮ ਨਹੀਂ ਆ ਰਿਹਾ। ਸਤਿੰਦਰ ਜੈਨ ਦੀ ਗੱਲ ਕਰ ਲਈਏ, ਉਹਨਾਂ ਦੇ ਤਾਂ ਆਲਰੇਡੀ ਇੱਕ ਕੇਸ ਪੈ ਚੁੱਕਾ ਹੈ, ਉਹਨਾਂ ਦਾ ਤਾਂ ਚਲੋ ਹਜੇ ਨਾਮ ਹੀ ਲੈਂਦੇ ਨਹੀਂ ਨਜ਼ਰ ਆਉਂਦੇ। ਲੇਕਿਨ ਜੇਕਰ ਗੱਲ ਕਰੀਏ ਮੁੱਕਦੇ ਮੁਕਾਉਂਦੇ ਕਿ ਆਮ ਆਦਮੀ ਪਾਰਟੀ ਦੀ ਤਰਫੋਂ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣਾ ਅਹੁਦਾ ਛੱਡਣਗੇ, ਕਿਉਂਕਿ ਵਾਰ-ਵਾਰ ਇਹ ਗੱਲ ਕਹੀ ਜਾ ਰਹੀ ਹੈ ਅਰਵਿੰਦ ਕੇਜਰੀਵਾਲ ਕੋਲ ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਜਿੱਤਣੀਆਂ ਨੇ, ਵੋਟਰ ਬੈਂਕ ਭਰਨਾ ਹੈ, ਤਾਂ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈ ਕੋਈ ਹੋਰ ਚਿਹਰਾ ਦਿੱਤਾ ਜਾਵੇ ਪੰਜਾਬ ਨੂੰ, ਕਿਉਂਕਿ ਪੰਜਾਬ ਦੇ ਵਿੱਚ ਲੋਕਪ੍ਰਿਯ ਦਿਨ ਬ ਦਿਨ ਘਟਦੀ ਨਜ਼ਰ ਆਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੀ ਕੁਰਸੀ ਦੇ ਉੱਤੇ ਡਟੇ ਹੋਏ ਨੇ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਮੈਂ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਨੇ ਵੋਟਾਂ ਆਪਦੇ ਬਲਬੂਤੇ ਦੇ ਉੱਤੇ ਲੜਾਂਗਾ, ਆਪਣੇ ਚਿਹਰੇ ਦੇ ਨਾਲ ਲੜਾਂਗਾ। ਇੱਕ ਪਾਸੇ ਕਿਸਾਨਾਂ ਵੱਲੋਂ ਆਏ ਵੀ ਦਿਨ ਜਿਹੜੀ ਹੈ ਵਿਰੋਧ ਕੀਤਾ ਜਾ ਰਿਹਾ ਹੈ, ਰੱਜ ਕੇ ਵਿਰੋਧ ਹੋ ਰਿਹਾ ਹੈ ਆਮ ਆਦਮੀ ਪਾਰਟੀ ਦਾ, ਲੋਕਾਂ ਵੱਲੋਂ ਵਿਰੋਧ ਹੋ ਰਿਹਾ ਹੈ। ਜ਼ੀਰੋ ਗਰਾਊਂਡ ਦੀ ਜਿਹੜੀ ਹੈ ਜ਼ੀਰੋ ਲੈਵਲ ਦੀ ਗਰਾਊਂਡ ਜਿੰਨਾ ਵੀ ਚੈੱਕ ਕੀਤਾ ਗਿਆ ਹੈ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ, ਲੋਕਾਂ ਦੇ ਵਿੱਚ ਕੋਈ ਖਾਸ ਜਿਹੜੀ ਹੈ ਇਹਨਾਂ ਦੀ ਚਰਚਾਵਾਂ ਨਹੀਂ ਛਿੜੀਆਂ ਹੋਈਆਂ। ਦੂਸਰੇ ਪਾਸੇ ਗੱਲ ਕਰੀਏ ਹੁਣ Raj Sabha ਦੀ ਸੀਟ ਨੂੰ ਲੈ ਕੇ ਭਗਵੰਤ ਮਾਨ ਦਾ ਚਿਹਰਾ ਦੱਸਿਆ ਜਾ ਰਿਹਾ ਹੈ। ਹੁਣ ਇਹ ਦੇਖਣਾ ਹੋਵੇਗਾ ਕਿ ਭਗਵੰਤ ਮਾਨ ਆਪਣੀ ਸੀਟ ਛੱਡਣਗੇ ਜਾਂ ਫਿਰ ਉਹ ਆਪਣੀ ਸੀਟ ਛੱਡ ਕੇ Raj Sabha 'ਚ ਜਾਣਗੇ ਜਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੀ ਰਹਿਣਗੇ। ਇਹ ਮੁੱਦਾ ਹੁਣ ਵੱਡਾ ਛਿੜ ਗਿਆ ਹੈ ਆਮ ਆਦਮੀ ਪਾਰਟੀ ਦੇ ਵਿੱਚ। ਧੰਨਵਾਦ।